ਹੋ ਗਿਆ, ਘਰੇ ਵੀ ਹੈ ਨਹੀਂ ਕੋਈ। ਆਏ ਤਾਇਆ ਮੈਨੂੰ ਲੱਗਦਾ ਮਰ ਗਿਆ ਓਏ। ਆਏ ਤਾਇਆ ਉੱਠ ਖੜ ਵੇ।
ਕੀ ਹੋ ਗਿਆ ਭੈਣ ਚੋਦਾਂ ਦਾ? ਕੀ ਲੱਗਿਆ ਓਏ ਤੈਨੂੰ?
ਉਹ ਤਾਇਆ, ਉਹ ਬਾਹਲੀ ਚੌੜ ਜੀ ਨਾ ਕਰ, ਖਾ ਕੇ ਹੁਣ ਗੋਲੀ।
ਉਹ ਹਾਂ, ਉਹ ਜੋੜ ਕਾਹਨੂੰ, ਹੁਣ ਮਾੜਾ ਜਿਹਾ ਸਰੀਰ ਖੜਿਆ ਕੰਜਰ ਦਿਆ ਪੁੱਤਾ।
ਸਰੀਰ ਕੀ ਗੰਢਿਆ, ਬੱਕਰੀਆਂ ਨੂੰ ਕੱਖ ਪਾਉਣ ਵਾਲੇ ਪਏ ਨੇ।
ਹਾਂ, ਮਕੀਲੇ ਵਿੱਚ ਕਿਹੜੀ ਕਾਟਨੀ, ਬੁੱਢੜਾ ਨਾ ਜਾਣੀ ਪੱਟ ਦੂੰ ਜਗਾਠਨੀ। ਉਹ ਬੱਤੀਆਂ ਬੀਬੀ ਤਾਂ ਬਾਗੀ ਲੈ, ਮੈਨੂੰ ਸਿਆਣਪ ਦੀਆਂ ਗੱਲਾਂ ਸਿਖਾਉਂਦੀ ਹੈ, ਜਿਵੇਂ ਮੈਂ ਕਾਂਵਲਾ ਹੁੰਨਾ ਨਾ। ਜੇ ਉਦੋਂ ਵਿਆਹ ਕਰ ਦਿੰਦੇ, ਕਾਹਨੂੰ ਮੇਰੇ ਸਾਲੇ ਦੇ ਸਿਆਪੇ ਪੈਂਦੇ। ਉਦੋਂ ਤਾਂ ਮੇਰੇ ਨੇ ਕਿਸੇ ਨੇ ਮੇਰਾ ਵਿਆਹ ਨਹੀਂ ਕੀਤਾ। ਆਹ ਸਿਆਣਪ ਨੂੰ ਮੈਂ ਕਾਂਵਲਾ ਦਾ ਆ ਵੀ ਘਰੋਂ ਸੱਟ ਕੇ ਆਉਣਾ, ਲੋਕਾਂ ਦੀਆਂ ਤੀਵੀਆਂ ਛੇੜਦਾ ਕਹਿੰਦੀ। ਉਹ ਮੇਰੇ ਸਾਹ ਹੋਰ ਮੈਂ ਕੀ ਕਰਾਂ, ਲੋਕਾਂ ਦੀਆਂ ਛੇੜਨੀਆਂ ਨੇ ਜੇ ਆਪਦੇ ਹੋਵੇ, ਮੈਨੂੰ ਕੀ ਲੋੜ ਆ ਲੋਕਾਂ ਦੀਆਂ ਛੇੜਨ ਦੀ? ਤਾਂ ਹੀ ਛੇੜਦੇ ਆ ਕਦੇ ਚੱਲ ਇੰਨਾ ਕਾ ਕੋਈ ਬੱਠਲ ਚਕਾਤਾ ਕਿਸੇ ਦਾ, ਕਹਦਾ ਕੁਛ ਕਰਤਾ, ਇੰਨੇ ਨਾਲ ਰੋਟੀ ਦੀ ਬੁਰਕੀ ਮਿਲ ਜਾਂਦੀ ਆ, ਨਹੀਂ ਕਿਹੜੀ ਰੋਟੀ ਦਿੰਦੀ ਆ ਮੇਰੇ ਸਾਲਾਂ ਦੇ। ਚੱਲ ਮੂੰਹ ਜਾਂ ਧੋ ਲਈਏ। ਉੱਠ, ਮੂੰਹ ਧੋ ਗਿਆ, ਉੱਠਿਆ ਨਹੀਂ ਜਾਂਦਾ। ਉਹ ਵੀ ਮਾਂ ਜੋ ਨਹਾਉਣ ਵੜ ਗਿਆ। ਉੱਠ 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 ਉੱਠਦਾ ਨਹੀਂ ਉੱਠ, ਇਹ ਦੋ ਮਿੰਟਾਂ ਦੀ ਪਤਾ ਅਜੇ ਪਤਾ ਅਜੇ।
ਨਾਲੇ ਤਾਏ ਨੂੰ ਪੁੱਛੀਏ, ਹੋ ਗਿਆ ਤਿਆਰ ਤੂਰ? ਓਹੋ, ਕਾਹਲੀ ਚ ਟੂਟੀ ਬੰਦ ਕਰਨੀ ਭੁੱਲ ਗਏ। ਦਿਮਾਗ ਵਾਲਾ ਚੱਟਦੇ ਆ, ਦਿਮਾਗ ਤਾਂ ਇਹਨਾਂ ਨੇ ਖਾਦਾ ਪਿਆਗਾ। ਆ ਮੈਨੂੰ ਲੱਗਦਾ ਤਾਇਆ ਸੈੱਟ ਹੋਇਆ ਪਿਆ ਵਾ, ਨਹੀਂ ਪਤਾ ਪੂਰਾ ਪਾਰਾ ਹੋ ਗਿਆ ਹੋਵੇ। ਹਲਾ ਹਲੂ ਕੇ ਦੇਖਦੇ ਆਂਗੇ, ਹੋਰ ਕਦੇ ਜੱਬ ਖੜਾ ਹੋ ਜੇ। ਜਲੇਬੀਆਂ ਵਾਲਾ ਤਾਂ ਹੈ ਨਹੀਂ ਇਹ, ਰੋਟੀ ਰਾਟੀ ਖਵਾਉਣੀ ਪਊਗੀ। ਉਹ ਤਾਇਆ ਉੱਠ ਖੜ, ਇਹ ਨਹੀਂ ਉੱਠਦਾ, ਹਿਲਾਉਣਾ ਮੈਂ, ਖੜ ਜਾ। ਉਹ ਤਾਇਆ, ਤਾਇਆ ਪੂਰਾ ਤਾਂ ਨਹੀਂ ਹੋ ਗਿਆ? ਘਰੇ ਵੀ ਹੈ ਨਹੀਂ ਕੋਈ। ਆਏ ਤਾਇਆ ਮੈਨੂੰ ਲੱਗਦਾ ਮਰ ਗਿਆ ਓਏ। ਆਏ ਤਾਇਆ ਉੱਠ ਖੜ ਵੇ।
ਕੀ ਹੋ ਗਿਆ ਭੈਣ ਚੋਦਾਂ ਦਾ? ਕੀ ਲੱਗਿਆ ਓਏ ਤੈਨੂੰ?
ਉਹ ਮੈਨੂੰ ਤਾਂ ਅਸੀਂ ਮਰ ਗਿਆ ਕਦੇ, ਮੇਰੇ ਤੋਂ ਤਿਲ ਧੱਕ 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 ਲਾਤਾ ਕਰਨਾ।
ਆਇਆ ਡਰਾ ਕੇ ਰੱਖਤਾ ਮਾਂ, ਕਿਤੇ ਕੋਈ ਆਹ ਗਵਾਂਢ ਚ ਮਰ ਗਿਆ ਮੇਰਾ ਸਾਲਾ ਕੁੱਤਾ।
ਤੂੰ ਤਾਂ ਮੈਨੂੰ ਜਮੀ ਡਰਾਤਾ ਸੀ।
ਕੀ ਡਰਾਤਾ ਤੈਨੂੰ ਆ ਮੈਂ?
ਮੈਂ ਕੱਪੜੇ ਵੀ ਧੋਤੇ, ਤੂੰ ਹਲੇ ਤੱਕ ਸੁੱਤੀ ਪਿਆਗਾ।
ਹਾਂ,
ਮੈਂ ਤਾਂ ਨਹੀਂ ਉਠਾਇਆ, ਮੈਂ ਚੱਲ ਕਾਹਨੂੰ ਉਠਾਉਣਾਗਾ।
ਹਾਂ,
ਤਾਂ ਮੈਨੂੰ ਐ ਲੱਗਾ ਸੀ ਕਦੇ ਪੂਰੇ ਹੀ ਹੋ ਗਿਆ, ਜਦੋਂ ਮੈਂ ਦੇਖਿਆ ਤੈਨੂੰ ਉੱਥੋਂ ਬਾਥਰੂਮ ਚ ਆਇਆ ਮੈਂ।
ਮੇਰਾ ਸਾਲਿਆ, ਤੇਰੀ ਮਾਂ ਵੀ ਮੈਨੂੰ ਮਾਰਨ ਨੂੰ ਫਿਰਦੀ ਆ, ਤੂੰ ਵੀ ਮਾਰਨ ਨੂੰ ਫਿਰਦਾ।
ਉਹ ਮਾਰਨ ਨੂੰ ਥੋੜਾ ਫਿਰਦਾ ਮੈਂ।
ਮੇਰੇ ਸਾਲਿਓ ਤੁਹਾਨੂੰ ਆਇਆ, ਮੈਂ ਨਹੀਂ ਮਰਦਾ ਮੈਂ ਮੇਰੇ ਸਾਲੇ ਦੇ ਤੀ।
ਓਹੋ, ਮੇਰੇ ਤੇ ਚੜ ਜਾ ਕਰ, ਉਹਨਾਂ ਨੂੰ ਤਾਂ ਕੁਝ ਕਹਿਣਾ ਨਹੀਂ, ਮੈਂ ਤਾਂ ਤੈਨੂੰ ਆਇਆ ਕਹਿਣਾਗਾ।
ਹਾਂ, ਤੁਸੀਂ ਜਾਓ, ਤੁਸੀਂ ਕਿੱਥੇ ਚੱਲਿਓ?
ਚੱਲ ਤੂੰ ਹੀ ਬੋਲੀ ਚੱਲ ਫਿਰ ਕੱਲਾ, ਮੇਰੀ ਤਾਂ ਸੁਣਦਾ ਨਹੀਂਗਾ।
ਹਾਂ ਹਾਂ, ਸੁਣਾ ਤੂੰ ਕੀ ਕਹਿਣਾ, ਦੱਸ।
ਉਹ ਮੈਨੂੰ ਤਾਂ ਅਸੀਂ ਥੋੜੀ ਨੀਂਦ 'ਚ ਗੂੜੀ 'ਚ ਕਦੇ ਸੁੱਤਾ ਪਿਆਗਾ ਆ।
ਅੱਛਾ ਅੱਛਾ, ਸੁੱਤਾ
ਹੁਣ ਤਾਂ ਮੈਨੂੰ ਐ ਲੱਗਾ ਜੇ ਤੂੰ ਸਿਰ ਜਾ ਸਿੱਟ ਲਿਆ, ਅੱਖਾਂ ਮੀਚ ਲਿਆ, ਮੈਂ ਕਿਹਾ ਵੀ ਬਾਤ ਘਾਟ ਹੋ ਗਈ।
ਆ, ਮਰ ਗਿਆ, ਮਰ ਗਿਆ।
ਹਾਂ, ਮਹਾ ਕੈਪਸੂਲ ਜ਼ਿਆਦੇ ਖਾ ਲੈ ਲੱਗਦਾ, ਗੋਲੀਆਂ ਗਾਲੀਆਂ ਮਹਾ।
ਮੇਰਾ ਸਾਲਿਆ ਖਾਦਾ ਕਿੱਥੇ ਆ, ਉਹ ਤਾਂ ਉਹੀ ਸਾਲੀ ਕਿਤੇ ਅੱਖ ਲੱਗ ਗਈ, ਆ
ਸੁਪਨੇ ਲੈਂਦਾ ਹੋਏਗਾ ਜਨਾਨੀਆਂ ਦੇ।
ਓਏ ਜਨਾਨੀਆਂ ਦੇ ਕਿੱਥੇ ਕੰਜਰ ਦਿਆ, ਪਰੀਆਂ ਦੇ ਕਿਹਾ ਕਰ, ਜਨਾਨੀਆਂ ਥੋੜਾ ਹੁੰਦੀਆਂ ਨੇ, ਉਹ ਤਾਂ ਪਰੀਆਂ ਨੇ।
ਮੈਂ ਤੇਰੇ ਵਾਸਤੇ ਕੱਪੜੇ ਲੈ ਨਵੇਂ, ਉਹ ਧੋਤੇ ਨੇਗੇ, ਨਾਲੇ ਆਪਾਂ ਮਸ਼ੀਨ ਲਿਆਂਦੀ ਨਵੀਂ।
ਲੈ ਅੱਛਾ,
ਮੰਮੀ ਉਹਨਾਂ ਨੇ ਤਾਂ ਤੈਨੂੰ ਦੱਸਿਆ ਨਹੀਂ ਕਦੇ, ਉਹ ਨਾ ਧੋਲੇ
ਉਹ ਭੈਣ ਚੋਦੀ, ਉਹ ਤਾਂ ਮੈਥੋਂ ਜਰਦੇ ਦੀ ਪੂਰੀ ਡਿੱਗ ਗਈ, ਮੈਂ ਤਾਂ ਤਾਂ ਚੱਕ ਕੇ ਰੱਖੀ ਆ, ਫੂਕਤੀ ਅੱਗ ਚੋਂ ਵੀ ਮੱਚੂ ਮਖਾ ਭੈਣ ਚੋਦੀ।
ਫੂਕਦੀ। ਬਾ ਠੀਕ ਆ, ਚੱਲ ਹੁਣ ਤੂੰ ਉੱਠ, ਆ ਜਾ ਫਿਰ ਚੱਲੀਏ, ਆ ਚੱਲੀਏ।
ਹੈਂ ਮੈਨੂੰ ਕਿੱਥੇ ਲੈ ਕੇ ਓਏ ਠਾ ਦੇ, ਨਾਲੇ ਮੈਨੂੰ ਤਾਂ ਇੱਕ ਤਾਂ ਕੈਪਸੂਲ ਦੇ ਦੀ ਮੇਰਾ ਪੁੱਤ।
ਠਾਵਾਂ
ਆਏ
ਕੈਪਸੂਲ ਤੈਨੂੰ ਛੱਡ, ਤੈਨੂੰ ਭੁੱਕੀ ਦਾ ਕਾਰਡ ਲਵਾ ਦਾਂਗੇ, ਉੱਠਦਾ ਖੜ।
ਆਏ ਆਏ ਹਾਏ ਓਏ, ਉੱਠ ਖੜਿਆ ਉੱਠ ਖੜਿਆ ਉੱਠ ਖੜਿਆ। ਹੁਣ ਤਾਂ ਸੀ ਮਾੜਾ ਜਿਹਾ ਤੁਰ, ਮਾੜਾ ਜਿਹਾ ਤੁਰ, ਉਹ ਮਾੜਾ ਜਿਹਾ ਟਰੈਕਟਰ ਵਾਂਗੂ ਮਾੜਾ ਧੱਕਾ ਸਟਾਰਟ ਹੋ ਗਿਆ ਤੇਰਾ ਤਾਇਆ।
ਜਦੋਂ ਜਨਾਨੀਆਂ ਛੇੜਦੀਆਂ ਹੁੰਦੀਆਂ ਉਦੋਂ ਤਾਂ ਬਥੇਰਾ ਤੁਰਦਾ। ਹਾਂ ਚੱਲ ਤੁਰਿਆ, ਹੁਣ ਜੂੜ ਪੈ ਗਿਆ, ਜਨਾਨੀਆਂ ਛੇੜਦੀਆਂ ਹੁਣ ਆਇਆ ਭੱਜਿਆ ਜਾਨਾ।
ਓਏ ਓਏ ਮੇਰੇ ਸਾਲਿਆਂ ਦੇ ਆ ਆ ਕੀ ਦੁੱਖ ਆ?
ਤੈਨੂੰ ਚਲਾਉਣੀ ਸਿਖਾਉਣਾ।
ਉਹ ਭੈਣ ਚੋਦੀ ਮੈਨੂੰ ਕਿੱਥੇ ਹੱਥ ਲਾਉਣ ਦਿੰਦੀ ਆ ਉਹ
ਲੈ, ਨਵੀਂ ਲਿਆਂਦੀ ਹੈਗੀ, ਤੀਹ ਹਜ਼ਾਰ ਦੀ ਲਿਆਏ ਨੇ।
ਨਵੀਂ ਭੈਣ ਦਾ, ਉਹ ਮੇਰੇ ਪੈਸੇ ਨੇ ਭੈਣ ਚੋਦਾਂ ਦਿਓ ਤੇ ਹੋਰ ਮੇਰੇ ਸਾਲਿਓ ਹੋਰ ਕਿਹਦੇ ਨੇ ਇਹ ਪੈਸੇ?
ਤੇਰੇ ਕਾਹਦੇ ਪੈਸੇ ਆਗੇ? ਹਾਂ ਹੋਰ ਕਿਹਦੇ ਨੇਗੇ, ਮਾਰਦਾ ਗੱਲਾਂ।
ਹਾਂ ਮੇਰੇ ਸਾਲੀ ਉਹ ਬਿੱਜੂ ਜਾ ਮੈਥੋਂ ਪੈਸੇ ਲੈ ਜਾਂਦਾਗਾ,
ਉਹ ਤਾਂ ਕਹਿੰਦਾ ਲੋਨ ਤੇ ਲਿਆਂਦੀ ਆ, ਉਹ ਐ ਥੋੜਾ ਲਹੂ ਜੱਪ ਵਾਲੀ ਆ ਇਹ। ਉਹ ਰੁਕ ਜਾ ਤਾਇਆ, ਅੱਗ ਲੱਗੀ ਆ, ਕਾਵਰ ਚੜਿਆ ਹੋਇਆ ਤੇ ਜਿੱਪ ਖੋਲ ਕੇ ਦਿਖਾਉਣਾ। ਹੋਰ ਹੁਣ ਉਹਦੀ ਕਹਦੂ ਮੇਰੇ ਪੈਸੇ ਮੇਰੇ ਪੈਸੇ।
ਅੱਗ ਹੀ ਲਾਉਣ ਦੇ। ਉਹ ਮੇਰੇ ਹੀ ਨੇ, ਹੋਰ ਦੱਸ ਕਿੱਥੋਂ ਆਉਂਦੇ ਆ ਤੁਹਾਡੇ ਕੋਲੇ ਪੈਸੇ?
ਆਹੋ ਤੂੰ ਤਾਂ ਭਾਵੇਂ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਤਾਂ।
ਹਾਂ ਮੇਰੇ ਸਾਲੇ ਦੇ, ਮੇਰੀ ਜ਼ਮੀਨ ਜ਼ਮੀਨ ਜਾਇਦਾਦ ਮੇਰੀ ਹੈ ਭੈਣ ਚੋਦੀ।
ਉਹ ਤਾਂ ਜਿੱਪ ਜੀ ਵੀ ਮੈਨੂੰ ਖਰਾਬ ਲੱਗਦੀ, ਐਂ ਲਾ ਦਨੇ। ਚੱਲ ਐਂ ਦੇਖ ਲਾ, ਦੇਖ ਕਿਉਂ ਮੰਨਦਾ?
ਉਹ ਤਾਂ ਉਹਨਾਂ ਵਰਗੇ ਜਿਹੜੀ ਅੰਗਰੇਜ਼ਣਾਂ ਕੋਲੇ ਹੁੰਦੀਆਂ ਨੇ ਉਹ ਫਿਲਮਾਂ 'ਚ।
ਹਾਂ ਦੇਖ, ਟੱਚ ਬਟਨ ਇਹਦੇ, ਟੱਚ
ਹਾਂ ਲੈ ਦੱਸ ਭੈਣ ਚੋਦੀ, ਮੇਰੇ ਸਾਲੇ ਦੀ ਸੜੀ, ਉਹ ਸੜੀ ਹੋਈ ਜਨਾਨੀ ਆ ਜਿਹਨੂੰ ਤੁਹਾਨੇ ਮਸ਼ੀਨ ਲਿਆ ਕੇ ਦਿੱਤੀ।
ਚਲਾ ਲੇਗਾ। ਕੱਪੜੇ ਤੇਰੇ ਜੀ ਧੋਤੇ ਆਗੇ, ਤੈਨੂੰ ਨਵੇਂ ਕੱਪੜੇ ਵੀ ਦਿਖਾਉਣਾ ਤੇਰੇ।
ਜੇ ਭੈਣ ਚੋਦੀ ਨੂੰ ਪਤਾ ਲੱਗ ਗਿਆ ਵੀ ਇਹਦੇ 'ਚ ਕੱਪੜੇ ਧੋਤੇ, ਉਹਨੇ ਉਹਨੇ ਚਾਰ ਵਾਰੀ ਤਾਂ ਧੋਣੀ ਆ ਇਹ।
ਦੇਖ ਦੇਖ, ਪਤਾ ਲੱਗ ਜੂ ਬਟਨਾਂ ਦਾ।
ਇਹ ਤਾਂ ਬਟਨ ਬੜੇ ਵਧੀਆ ਨੇ ਓਏ। ਲੈ
ਲੈ ਅਨਪੋਰਟਡ ਬਟਨ ਨੇ ਇਹਦੇ, ਬਾਹਰਲੀ ਆ ਇਹ।
ਲੈ ਮੇਰੇ ਸਾਲੇ ਐ ਐ ਐ ਵੀ ਹੁੰਦੀ ਹੈ, ਐ ਵੀ ਲੈ ਦੇਖ।
ਹੋਰ ਹੁਣ ਇੱਕ ਦੋ ਤਿੰਨ ਚਾਰ ਪੰਜ ਬਟਨ ਨੇ, ਹਿਸਾਬ ਆਜੂ।
ਓਏ ਭੈਣ ਚ ਦਾ ਵੀ ਹਿਸਾਬ ਸੂਬ ਮੈਂ ਕੀ ਲੈਣਾ, ਆਪੀ ਧੋ ਦਿਆ ਕਰੀਂ ਜਦੋਂ ਧੋਣੇ, ਜਿੱਦੇ ਗਈ ਹੋਇਆ ਕਰੂ ਉਦੇ ਧੋ ਦਿਆ ਕਰੀਂ।
ਤੂੰ ਤਾਂ ਸੜਿਆ ਹੋਇਆ ਚਾਦਰ ਹੀ ਨਹੀਂ ਲਾਉਂਦਾ, ਮੈਂ ਤੇਰੇ ਵਾਸਤੇ ਲਿਆਂਦੇ ਨੇਗੇ।
ਉਹ ਚੱਲ ਕੋਈ ਨਾ, ਚਾਦਰਾ ਕੀ ਕਹਿੰਦਾ ਤੈਨੂੰ ਉਹ ਤਾਂ।
ਹਾਂ ਤੇਰੇ ਕੋਲੇ ਤਾਂ ਬਸ ਸਿਗਨੇਚਰ ਖਾ ਲਏ, ਜੀਭ ਵਾਲੀਆਂ ਗੋਲੀਆਂ ਖਾ ਲਈਆਂ, ਆਹ ਕੁਛ ਆ, ਕੱਪੜੇ ਲਿਆਉਣ ਨੂੰ ਤੇਰੇ ਕੋਲੇ ਪੈਸੇ ਨਹੀਂ।
ਉਹ ਤੂੰ ਮੈਨੂੰ ਮੰਜੇ ਤੇ ਬਿਠਾ ਦੇ, ਮੈਂ ਬਹੁਤ ਔਖਾ ਔਖਾ ਹੋਇਆ ਪਿਆ।
ਚੱਲ
ਉਹ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਮੇਰਾ ਸਾਲਿਆ ਮੈਨੂੰ ਠਾ ਤਾਂ ਦਿੰਦਾ। ਹੈਂ
ਤੂੰ ਤਾਂ ਸੁੱਤੇ ਹੀ ਪਿਆ, ਮੈਂ ਕੀ ਠਾਉਣਾ ਤੈਨੂੰ।
ਮੇਰੇ ਸਾਲੇ ਦੀ ਢੂਹੀ ਦੁਖਣ ਲੱਗ ਗਈ।
ਆਏ ਹਾਏ ਓਏ, ਉਹ ਲਿਆ ਕੁਛ ਮਾੜਾ ਜਿਹਾ ਖਾਣ ਨੂੰ ਤੇ ਉਹਦੇ ਕੱਪੜਾ ਜਿਹਾ ਪਾ ਦੇ, ਮੇਰੇ ਸਾਲੇ ਦੀ ਨੰਗੀ ਪਿਆ ਮੈਂ।
ਓਏ ਪਾ ਲਾ ਨੇ, ਉਹ ਕਿਹੜਾ ਭੈਣ ਚੋਦੀ ਧੁੱਪੇ ਖੁਰਦੀ ਹੈਗੀ, ਬਾਹਲਾ ਕਰਦਾ ਮੈਂ ਪਾਇਆ ਹੋਣਾਗਾ।
ਉਹ ਮੇਰੇ ਸਾਲੇ ਦੀ ਜਨਾਨੀ ਨਹੀਂ ਵਧੀਆ ਹੈਗੀ।
ਚੱਲ ਜਾ ਆਉਣਾ ਫਿਰ, ਪਾਇਆ ਆਉਣਾ ਮੈਂ।
ਹਾਂ, ਜਨਾਨੀ ਜਮਾ ਮਰ ਗਿਆ, ਪਤਾ ਨਹੀਂ ਮੈਨੂੰ ਪਤਾ ਜਨਾਨੀ ਬਾਰੇ।
ਚੰਗਾ।
ਮੇਰੇ ਸਾਲੇ ਦੀ ਜਨਾਨੀ ਕੰਮ ਦੀ ਨਹੀਂ ਹੈਗੀ, ਇਹਦੇ ਪਾ ਦੇ ਕੱਪੜਾ ਕੁਪੜਾ ਜਾ, ਆ ਕੇ ਬੋਲੂਗੀ ਨਾ ਉਹਨੂੰ ਜ਼ਬਾਨੀ ਦੀ ਅਗਲਾ ਬੋਲਣ ਲੱਗੀ ਨਾ ਦੇਖੇ ਨਾ ਕਰੇ ਹੈ। ਉਹ ਆ ਪੈਸੇ ਮੇਰੇ ਨੇ, ਮੇਰੇ ਸਾਲੇ, ਮੈਨੂੰ ਸਾਰਾ ਪਤਾਗਾ। ਕਢਾ ਲਏ ਹੋਣਗੇ ਭੈਣ ਚੋਦਾਂ ਨੇ, ਮੈਨੂੰ ਕਿਹੜਾ ਪਤਾ ਲੱਗਦਾ। ਆ ਗੂਠਾ ਜਿਹਾ ਲਵਾ ਕੇ ਲੈ ਜਾਂਦਾ ਮੇਰਾ ਸਾਲਾ, ਉਹਦੀ ਪਤਾ ਲੱਗਦਾ। ਵੱਡੇ ਭਾਈ ਆ ਲਾਈ ਕਰਾਂ, ਆ ਫਲਾਨਾ ਕੰਮ ਕਰਕੇ ਆਉਣਾਗਾ। ਕਿਹੜੇ ਕੰਮ ਕਰਦੇ? ਆਹੀ ਕੰਮ ਕੀਤਾ ਉਹ ਮੇਰੇ ਸਾਲੀ ਨੇ, ਮੈਨੂੰ ਪਤਾ ਇਹਦਾ। ਰਾਂਬੜ ਜਨਾਨੀ ਆ, ਉਹਨੂੰ ਕਹਿਤਾ ਹੋਊਗਾ ਬਿੱਜੂ ਨੂੰ ਵੀ ਲਵਾ ਲਿਆ ਗੂਠਾ ਇਹਦਾ, ਵੱਢਤਾ ਗੂਠਾ ਤੇਰਾ ਤਾਂ ਮੇਰਾ ਸਾਲਿਆ। ਬੈਂਕ 'ਚ ਜਾਊਂਗਾ ਫਿਰ ਪਤਾ ਲੱਗੂ ਵੀ ਕਿੱਥੋਂ ਲਈ ਇਹ।
ਇੱਕ ਤਾਂ ਬੁੜਾ ਬੁੜੀ ਜੀ ਤੇ ਪਾ ਜਾਂਦੇ, ਇਧਰੋਂ ਆਹ ਦੱਦ ਲੱਗਿਆ ਹੋਇਆ ਤਾਇਆ, ਕੱਪੜਾ ਪਾਇਆ ਛੇਤੀ, ਭੈਣ ਚੋ ਖੁਰਦੀ ਤਾਂ ਨਹੀਂ ਸੀ ਇਹ। ਜੇ ਨਵੀਂ ਲਿਆਂਦੀ ਇਹਦੇ ਕਿਹੜਾ ਝਰੀਟਾਂ ਪੈਂਦੀਆਂ ਨੇਗੀਆਂ, ਇਹਨੇ ਡੀਟੀ ਰੋਡ ਤੇ ਚੱਲਣਾਗਾ, ਧੋਣੇ ਦਾ ਇਹ ਚ ਕੱਪੜੇ ਨੇਗੇ। ਹੋਰ ਹੀ ਯਾਰ ਦਿਮਾਗ ਖਰਾਬ ਕਰ ਦਿੰਦੇ। ਉਧਰੋਂ ਬੱਕਰੀਆਂ ਨੂੰ ਸੰਨੀ ਕਰੋ ਜੀ। ਇਹ ਤਾਂ ਜੱਬ ਹੀ ਖੜੇ ਕਰਤੇ, ਪਹਿਲਾਂ ਬੁੜੀਆਂ ਵਧੀਆ ਸੀਗੀਆਂ, ਥਾਪੀ ਜੀ ਮਾਰ ਕੇ ਕੱਪੜੇ ਧੋ ਦਿੰਦੀਆਂ ਸੀ। ਕਧਰੇ ਮਸ਼ੀਨਾਂ ਚੱਲ ਪਈਆਂ ਜੀ, ਕਧਰੇ ਕੀ ਚੱਲ ਪਿਆ, ਗੱਲ ਨਹੀਂ ਕੋਈ ਬਾਤ ਨਹੀਂ, ਖਰਚੇ ਵੱਧ ਗਏ ਪਹਿਲਾਂ ਨਾਲੋਂ। ਫੇਰ ਕਹਿਣਗੇ ਜੇਬ 'ਚ ਰੁਪਈਆ ਨਹੀਂ ਖੜਦਾ ਜੀ, ਰੁਪਈਏ ਕਿੱਥੋਂ ਖੜਨਗੇ? ਖਰਚੇ ਤਾਂ ਇੰਨੇ ਵੱਧ ਗਏ, ਤੀਹ ਹਜ਼ਾਰ ਰੁਪਈਏ ਤੇ ਲਾਤਾ। ਐ ਨਹੀਂ ਹੈਗਾ ਦੱਸ ਕੋਈ ਹੋਰ ਕੰਮ ਕਰ ਲਈਏ, ਐਵੇਂ ਫੁੱਦੂ ਕੰਮਾਂ ਤੇ ਰੁਪਈਏ ਡਾਈ ਜਾਂਦੇ ਨੇਗੇ। ਸਮਝਾਉਣਾ ਤਾਏ ਨੂੰ, ਲਾਉਣਾ ਉਹਨੂੰ ਉਂਗਲੀ ਜੀ, ਆਪੀ ਲੜੀ ਜਾਊਗਾ ਉਹਨਾਂ ਨਾਲ। ਚੱਲਦੇ ਆ ਹੁਣ ਤਾਏ ਕੋਲੇ, ਆਪਾਂ ਪਾਤਾ ਇਹਦੇ ਕੱਪੜਾ, ਕੱਪੜੇ ਧੋਣੇ ਆ ਤਾਏ ਤਾਏ ਦੇ, ਹੋਰ ਕਦੇ ਖੜ ਜੇ ਰਾਹ 'ਚ ਹੀ। ਚੱਲ ਚੱਲੀਏ ਹੁਣ ਤਾਏ ਕੋਲੇ।
ਓਏ ਆ ਜਾ, ਮੇਰੇ ਸਾਲਿਆਂ ਦਾ ਹੱਥ ਮੁੱਕ ਗਿਆ। ਭੈਣ ਚੋਦਾ ਲਿਆ ਗੋਲੀ, ਮੇਰੇ ਸਾਲੇ ਨੇ ਤਪਾ ਰੱਖਿਆਗਾ ਮਾਂ ਵਰਗਾ ਮੇਰਾ ਸਾਲਾ ਕਮੂਤ। ਲਿਆ ਗੋਲੀ ਛੇ ਜਿਹੜੇ, ਮੈਂ ਤਾਂ ਮਰ ਚੱਲਿਆ ਮੇਰਾ ਸਾਲਿਆ, ਹੁਣ ਤਾਂ ਮੰਜੇ ਤੇ ਵੀ ਨਹੀਂ ਪਿਆ ਜਾਂਦਾ। ਆ ਜਾ ਓਏ, ਆ ਜਾ, ਆ ਜਾ, ਨਿਕਲ ਚੱਲੀ ਮੇਰੇ ਸਾਲਿਆਂ ਦੇ। ਆ ਜਾ ਦਵਾ ਦਾ ਲਿਆ ਗੋਲੀ। ਉਹ ਕਾ ਹੋਇਆ ਪਿਆ ਸਰੀਰ ਮੇਰੇ ਸਾਲੇ ਦਾ, ਇੱਕ ਟੂਹੀ ਦੁਖਣ ਲੱਗ ਗਈ ਉੱਥੇ ਬੈਠੇ ਬੈਠੇ, ਭੈਣ ਚੋਦਾਂ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਅੱਖ ਲੱਗ ਗਈ।
ਓਏ ਆ ਗਿਆ ਉਹੀ ਤਿੰਗੜੀ ਅੰਨਾ ਨਾਈਆਂ ਦੇ ਕੱਟੇ ਵਾਂਗੂ, ਉੱਤੋਂ ਦੀ ਤੇਰੇ ਕੱਪੜੇ ਧੋਤੇ ਹੋਈ ਰੋਬ ਜਾਂ ਮਰੀ ਜਾਨਾਗਾ। ਲਿਆਦਾ ਨਾ ਗੋਲੀ, ਜਾਨ ਨਿਕਲ ਗਈ, ਸਵੇਰ ਦਾ ਗੋਲੀਆਂ ਹੀ ਖਾਈ ਜਾਨਾ, ਪਹਿਲਾਂ ਉੱਥੇ ਸੁੱਤਾ ਪਿਆ ਸੀਗਾ। ਲਿਆਉਣਾ ਗੋਲੀ, ਪਹਿਲਾਂ ਤਾਂ ਤੇਰੇ ਮੱਥੇ ਮਾਰਾਂ ਗੋਲੀ, ਤੇਰੇ ਹੱਡ ਜੋੜਾਂ, ਬਾਕੀ ਕੰਮ ਤਾਂ ਮੈਂ ਬਾਅਦ ਚ ਹੀ ਕਰ ਲੂੰਗਾ। ਤਪਾਇਆ ਪਿਆ ਭੈਣ ਦੇ ਯਾਰਾਂ ਨੇ। ਵਧੀਆ ਮੈਂ ਤਾਂ ਕਹਿੰਦਾ ਮਰ ਮੁਰ ਜੇ, ਜਲੇਬੀਆਂ ਜਲੂਬੀਆਂ ਦਾ ਖਾਵਾਂਗੇ, ਨਾਲੇ ਜਗ੍ਹਾ ਆਪਣੇ ਨਾਂ ਹੋ ਜੂਗੀ। ਪਹਿਲਾਂ ਤਾਂ ਇਹਦੇ ਮੂੰਹ 'ਚ ਗੋਲੀਆਂ ਪਾਵਾਂ, ਬਾਹਲਾ ਔਖਾ ਹੋਇਆ ਪਿਆ ਹਨਾ। ਲੈ ਫੜ ਝੁਲਸਲਾ,
ਮੇਰਾ ਸਾਹ ਝੁਲਸਣ ਦਾ
ਲੈ ਫੜ।
ਉਹ ਮੇਰਾ ਸਾਲਿਆ ਇਹ ਲੰਘਣਗੀਆਂ, ਪਾਣੀ ਧਾਣਾ ਦਾ ਲਿਆ ਦੇ।
ਕਿਧਰੇ ਨਾ ਤੈਨੂੰ ਮੈਂਗੋ ਜੂਸ ਲਿਆਦਾ।
ਭੈਣ ਚੋਦੋ ਮਹਿੰਗਾ ਜੂਸ ਦਾਗ ਲੱਗਿਆਗਾ ਜਾਂ ਤੂੰ ਪਾਣੀ ਲਿਆ।
ਨਾ, ਜਦੋਂ ਜਨਾਨੀਆਂ ਮਗਰ ਜਾਨਾ ਟਹਿਲਦਾ, ਉਦੋਂ ਤਾਂ ਤੇਰੇ ਗੋਡੇ ਦੁਖਦੇ ਨਹੀਂਗੇ, ਹੁਣ ਤੇਰੀ ਗਲੀਸ ਮੁੱਕ ਗਈ ਹੈ, ਚੱਕ ਕੇ ਪਾਣੀ ਪੀ ਨਹੀਂ ਸਕਦਾ।
ਉਹ ਯਾਰ ਉਹ ਮੈਨੂੰ ਗੋਲੀਆਂ ਖਾਣ ਤੇ ਫਿਰ ਦੇਖੀ ਗਰੀਬ ਚੱਲਦੀ। ਤੂੰ ਮੈਂ ਗੋਲੀਆਂ ਲਿਆ, ਪਾਣੀ ਲਿਆ ਦੇ ਮੇਰੇ ਕੋਲ, ਪਾਣੀ ਲਿਆ।
ਹਾਂ, ਪਾਣੀ ਲਿਆ ਦੇ।
ਤੂੰ ਮੈਨੂੰ ਗੋਲੀਆਂ ਕੱਢਣ ਦੇ।
ਹਾਂ,
ਆ ਤਾਂ ਦਰਦ ਦੀਆਂ ਗੋਲੀਆਂ ਨਾਲ ਟਾਈਮ ਟਪਾਉਂਗਾ।
ਕਿਉਂ ਉਹ ਕਿੱਧਰ ਗਈਆਂ?
ਤੈਨੂੰ ਦੱਸਿਆ ਤਾਂ ਹੈਗਾ ਵੀ ਇੱਕੋ ਹੀ ਸੀ ਮੇਰਾ ਸਾਹ ਦਾ। ਹੁਣ ਜਾਊਂਗਾ ਤੜਕੇ ਫੇਰ ਲਿਆਉਂਗਾ। ਆ ਵੀ ਟੁੱਟ ਗਈ ਮੇਰੇ ਸਾਹ ਦਾ।
ਇਦੂ ਬਦੇ ਦਾ ਮਰ ਮੁਰੀ ਜਾ, ਐਂ ਤਾਂ ਹੋ ਜੂ ਭਾਣਾ ਮਰ ਗਿਆ।
ਐ ਨਹੀਂ ਮਰਦਾ ਮੈਂ, ਭੁੱਲ ਜੋ ਨਹੀਂ ਮਰ ਜੂ ਮੈਂ।
ਹਾਂ, ਭੁੱਲ ਜੋ। ਚੱਲ ਲਿਆਉਂਦਾ ਨਾ ਪਾਣੀ,
ਹਾਂ ਜਿਹੜੀ ਤੂੰ ਤੇਰੀ ਮਾਂ ਤੇ ਤੂੰ ਤੁਰੇ ਫਿਰਦੇ ਵੀ ਮਾਰ ਦਾਂਗੇ ਇਹਨੂੰ, ਐ ਨਹੀਂ ਮਰਦਾ ਮੈਂ।
ਜਾਊਂ ਕਿਸੇ ਸਿਆਣੇ ਕੋਲੇ ਤੇਰੇ ਤੇ ਕਰਾ ਕੇ ਟੂਣਾ, ਤੈਨੂੰ ਤਾਂ ਮਾਰੂ ਮੈਂ, ਬਹੁਤ ਭੈੜਾ ਲੱਗਦਾ ਮੈਨੂੰ।
ਐ ਨਹੀਂ ਮਰਦਾ। ਲਿਆਉਂ ਜਨਾਨੀ ਮੇਰੇ ਸਾਲਿਆਂ ਦਾ ਜਨਾਨੀ ਲਿਆਉਂ। ਹਾਂ ਦੇਖਿਆ ਦੱਸ
ਹਾਂ, ਲਿਆਏਗਾ ਤੂੰ ਟੱਟੂ ਜਨਾਨੀ, ਜਨਾਨੀ ਤਾਂ ਤੇਰੀ ਆਊਗੀ, ਚਾਲੀ ਸਾਲ ਤੋਂ ਉੱਤੇ ਲੱਗਦਾਗਾ।
ਅੱਛਾ ਤੇ ਸਾਲਿਆ ਤਾਂ ਵੀਹ ਪੱਚੀ ਸਾਲ ਦਾ ਲੱਗਦਾ ਆ ਤੇਰਾ ਦਾੜਾ ਉਹ ਕਟਾ ਕੇ ਸਾਲਿਆ ਲੱਗਣ ਲੱਗਾ ਭੋਰਾ ਕ।
ਹਾਂ, ਵੀਹ ਪੱਚੀ ਸਾਲ ਦਾ। ਹਾਂ, ਲੱਗ ਗਿਆ। ਚੱਲ ਚੰਗਾ, ਲਿਆਉਣਾ ਪਾਣੀ।
ਹਾਂ ਬੁੜਾ ਲੱਗਦਾ ਸੀ।
ਐਂ ਜੀ ਕਰਦਾ ਇਹਨੂੰ ਜ਼ਹਿਰ ਹੀ ਦੇ ਦਾਂ, ਮਾਰ ਹੀ ਦਵਾਂ ਇਹਨੂੰ ਤਾਂ ਮੈਂ, ਬਾਹਲਾ ਤਪਾਉਂਦਾਗਾ। ਤਪਾਇਆ ਪਿਆ, ਕਿਧਰੇ ਪਾਣੀ ਦੇ ਦੇ, ਕਿਧਰੇ ਰੋਟੀ ਦੇ ਦੇ, ਕਿਧਰੇ ਕੱਪੜੇ ਧੋ ਦੇ। ਇਦੂ ਬਾਅਦ ਤਾਂ ਮਰ ਮੁਰਜੀ ਮਾਰੀ ਜਾ, ਐਂ ਤਾਂ ਹੋ ਜੂ ਤੇਰੀ ਫੋਟੋ ਲੱਗੀ ਹੋਈ ਆ ਕੰਧ ਤੇ, ਸਾਰ ਤਾਂ ਲਵਾਂਗੇ। ਜੱਬ ਖਾਨਾ ਇਹਦਾ ਡੇਲੀ ਦਾ ਹੀ ਕੰਮ ਹੋ ਗਿਆ ਇਹਦਾ। ਲਓ ਜੀ ਗੋਲੀਆਂ ਝੁੱਸ ਲਓ।
ਮਾਂ ਵਾਂਗੂ ਤਾਂ ਗੋਣ ਨਾ ਗੋਣ ਨਹੀਂ ਕਰਦਾ ਰਹਿਣਾ। ਕੀ ਧੋਖਾ ਤੈਨੂੰ ਓਏ?
ਪਰ ਤੂੰ ਕੰਮ ਕੀਤਾ ਕੀ ਆ?
ਨਾ ਕੰਮ ਮੈਂ ਕੀ ਕਰਨਾ ਐਂ ਦੱਸ? ਮੈਂ ਕੋਈ ਕੁੜੀ ਨਹੀਂ ਵਿਆਹੁਣੀ, ਮੁੰਡਾ ਨਹੀਂ ਵਿਆਹੁਣਾ। ਆ ਤੂੰ ਆ ਮਾੜਾ ਮੋਟਾ ਲਾ ਦਾਂਗੇ ਤੇਰੇ ਤੇ ਜੇ ਲਾਉਣਾ ਹੋਇਆ ਤਾਂ ਕੰਮ ਕਰ।
ਉਹੀ ਤਾਂ ਗੱਲ ਆ ਕਿ ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ, ਗੋਲੀਆਂ ਖਾ ਲੀਆਂ, ਕਦੇ ਕੀ ਖਾ ਲਿਆ।
ਮੈਨੂੰ ਗੋਲੀਆਂ ਖਾ ਲੈਣ ਦੇ, ਬਾਅਦ ਚ ਗੱਲ ਕਰਦਾ ਤੇਰੇ ਨਾਲ।
ਬਾਅਦ ਚੋਂ ਗੱਲ ਕਰਦਾ, ਝੁਲਸਲਾ ਚੱਲ, ਹੋਰ ਕਦੇ ਹਲਕ 'ਚ ਫਸੇ ਜਾਣਾ। ਬਾਅਦ ਚ ਐਂ ਕਰੀ, ਇਹ ਕਹਦਾ ਮੁੱਕੀ ਮਾਰਾਂ ਇਹਦੇ।
ਹਾਂ
ਕਿਉਂ ਐਂ ਕਰਦਾ? ਹਾਂ ਹਾਂ,
ਮਾੜੇ ਗੋਲੀਆਂ ਖਾ ਦੇ, ਦੋ ਮਿੰਟ ਖਾ, ਤੇ ਨਾਲ ਗੱਲ ਕਰਦਾ। ਹਾਂ
ਗੱਲ ਕੀ ਕਰਦਾ? ਪਹਿਲਾਂ ਕੱਪੜੇ ਦਾ ਦੇਖ ਲੈ, ਤੈਨੂੰ ਨਵੇਂ ਲਿਆ ਕੇ ਦਿੱਤੇ ਨੇਗੇ।
ਕਿਹੜੇ ਲਿਆ ਤੇ
ਲਿਆ ਤੇ ਤੈਨੂੰ ਆ ਜਾ ਦਿਖਾਉਣਾ।
ਮਾੜਾ ਹੱਥ ਫੜ ਲਾ, ਮੈਂ ਗੋਲੀਆਂ ਖਾ ਦੇ ਫੇਰ ਦੇਖ।
ਹਾਂ, ਗੋਲੀਆਂ ਦੇਖੀ, ਉਹਦੇ ਤਾਰ ਦੇ ਪਾਏ ਪਏ ਨੇਗੇ।
ਖੜ ਖੜ ਦੋ ਮਿੰਟ ਖੜ, ਹਾਂ ਹੁਣ ਹਾਂ ਦਿਖਾ ਕਿਹੜੇ ਨੇ।
ਹਾਂ, ਦਿਖਾਉਣਾ। ਸਿਗਨੇਚਰ ਕਹੇ ਕੀ ਬਣਿਆ ਪਿਆ ਪੂਰਾ ਫੁੱਲ।
ਓਏ ਤੂੰ ਕਿੱਥਾ ਵਾਲੇ ਸਰਕੇਚਰ ਦੇ, ਤੂੰ ਸਰਕੇਚਰ ਸਕੂਚਰਾਂ ਦੇ ਉੱਤੋਂ ਦੀ ਲੰਘ ਗਿਆ। ਹੁਣ ਤਾਂ ਤਾਇਆ ਤੇਰਾ
ਹਾਂ, ਪਰ ਇਹਦਾ ਤੂੰ ਨਹੀਂ ਛੱਡਦਾ।
ਉਹ ਤਾਂ ਜਿਹੜੀ ਆ ਗਈ ਸਭ ਛੱਟ ਲਈਦਾ, ਕੋਈ ਮਿਲਣੀ ਚਾਹੀਦੀ ਆ।
ਆਹ ਦੇ ਤਾਰ ਤੇ ਪਾਏ ਪਏ।
ਓਏ ਆਹ ਆਹ ਕਿਹੜਾ ਕੱਪੜੇ ਲਾਉਂਦੇ ਮੈਨੂੰ
ਹਾਂ ਤਾਇਆ, ਆਹ ਲਿਆਂਦੇ ਨੇਗੇ, ਪੈਂਟ ਸ਼ਰਟ ਲਿਆਦੀ ਤੈਨੂੰ,
ਆਹ ਹੈ। ਓਏ ਆ ਤਾਂ ਬਲੈਣ ਜੀ ਆ ਕੰਜਰ ਤੇ ਪੁੱਤਾ।
ਉਹ ਟੀ ਸ਼ਰਟ ਆ ਗਈ, ਪਾ ਲਿਆ ਕਰੀ ਹੁਣ ਤੂੰ, ਇਹੀ ਪਾ ਕੇ ਗੇੜੇ ਕੱਢਿਆ ਕਰੀ।
ਉਹ ਪਹਿਲਾਂ ਬੀਬੀ ਕਹਿੰਦੀ ਲਾਂਭੇ ਆਉਂਦੇ ਆ, ਫੇਰ ਮੇਰਾ ਹੋਰ ਆ ਜਾਣਗੇ ਹੈ।
ਕੋਈ ਨਾ ਭੈਣ ਦੇ ਯਾਰ, ਦੋ ਚਾਰ ਹੋਰ ਆ ਜਾਣਗੇ ਜਿੱਥੇ ਇੰਨੇ ਆ ਗਏ। ਹਾਂ
ਇਹਦਾ ਪਾ ਕੇ ਬਸ ਹੁਣ ਤਾਂ ਚਾਰ ਦੇ ਹੱਥ ਤੋਂ ਕਾਇਮ ਹੋ ਗਿਆ ਨਾ, ਗੋਲੀਆਂ ਗਈਆਂ।
ਹਾਂ, ਕਹਿੰਦਾ ਗੋਲੀ ਅੰਦਰ ਯਾਰ ਜਲੰਧਰ। ਕਰ ਲਾ ਮੂੰਹ ਜਾਂ ਸਾਫ, ਅੱਖਾਂ ਜਿਹੀਆਂ ਖੋਲ ਲਾ ਹੁਣ।
ਉਹ ਕੁਛ ਨਾ ਹੋਣਾ ਹੋਣਾ ਕਾ ਖੁੱਲ ਗਈਆਂ, ਖੁੱਲ ਗਈਆਂ ਜਾਵਾਂ। ਆਹ ਤਾਂ ਪੈਂਟ ਜੀ ਦਾ ਕਿੰਨੇ ਕੁ ਦੀ ਆਈ ਆ ਓਏ?
ਹਾਂ, ਇਹ ਤਾਂ ਬਾਹਲੀ ਮਹਿੰਗੀ ਨਹੀਂ ਹੈਗੀ।
ਹਾਂ,
ਇਹ ਕਿਹੜਾ ਸ਼ੋਰੂਮ ਚੋਂ ਲਿਆਂਦੇ ਨੇ?
ਤੇ ਹੋਰ ਕਿੱਥੋਂ ਲੈ?
ਉਹ ਜਿਹੜੀਆਂ ਬੈਠੀਆਂ ਨੀ ਹੁੰਦੀਆਂ ਲਾਲ ਜੇ ਮੂੰਹ ਵਾਲੀਆਂ ਬਾਹਰ ਕੱਪੜੇ ਵਾਲੀਆਂ।
ਕਬਾੜ ਨਾ ਦੇ ਲੈ।
ਹਾਂ, ਕਬਾੜੀਆਂ ਦੇ ਲਿਆਇਆਗਾ ਤੂੰ।
ਓਏ ਉਹ
ਕਬਾੜੀਆਂ ਵਾਲੀਆਂ ਕੰਮ ਤਾਂ ਕੋਈ ਕਰਦਾ ਨਹੀਂਗਾ।
ਓਏ
ਦਸ ਰੁਪਈਆਂ ਦੀ ਪੈਂਟ ਆਈ ਹੈਗੀ, ਪੰਜ ਰੁਪਈਆਂ ਦੀ ਆ ਆਈ ਹੈਗੀ।
ਉਹ ਕਮੂਤਾ ਉੱਥੋਂ ਦਾ ਮੈਂ ਮੁਫਤੀ ਲਿਆਂਦਾ ਤਾਂ ਮੇਰੀ ਲਿਹਾਜ਼ਣ ਆ ਗਈ।
ਅੱਛਾ, ਉਹਨਾਂ ਨਾਲ ਵੀ ਰਿਹਾਜ ਪਾਈ ਬੈਠਾ।
ਓਏ ਬਾਗ ਜਾਈਦਾ ਕਈ ਵਾਰੀ, ਕੱਪੜੇ ਕੁੱਪੜੇ ਸੈੱਟ ਕਰਾਏ ਦੀ ਨੇ।
ਕੱਪੜੇ ਦਾ ਤੇਰੇ ਕੋਲੇ ਬਾਹਲੇ ਆ, ਕੱਪੜੇ ਦਾ ਤੇਰੇ ਕੋਲੇ ਆਹੀ ਆ ਕੱਲਾ ਚਾਦਰਾ।
ਓਏ ਉਹਨਾਂ ਦੇ ਕੱਪੜੇ ਸੈੱਟ ਕਰਾ ਕੇ ਉਹਨਾਂ ਨਾਲ ਉੱਥੇ ਝਾੜੂ ਝੂੜੂ ਜਾ ਮਾਰ ਦੇਈਦਾ ਵਿਚਾਰੀਆਂ ਦੇ।
ਅੱਛਾ, ਭੋਰਾ ਉਹ ਖਵਾ ਦਿੰਦੀਆਂ ਹੋਣਗੀਆਂ।
ਹਾਂ, ਉਹ ਮਾੜਾ ਜਿਹਾ ਖਾ ਲਈਦਾ, ਗੋਲੀ ਦਾ ਪਾ ਕੇ ਖਵਾ ਦਿੰਦੀਆਂ ਨੇ ਹੈਂ, ਤਾਂ ਇੰਨੇ ਨਾਲ ਮਾੜਾ ਮੋਟਾ ਕੰਮ ਕਰ ਆਉਂਦਾ ਉਹਨਾਂ ਦਾ।
ਹਾਂ,
ਚੱਲ ਚੱਲ ਪੰਜ
ਅੱਛਾ, ਚੱਲ ਠੀਕ ਆ, ਹੁਣ ਕੱਪੜੇ ਹੀ ਦੇਖੀ ਜਾਂਗੇ, ਕੋਈ ਕੰਮਕਾਰ ਵੀ ਕਰ ਲਾ। ਮਾਮਾ ਨੂੰ ਕੱਖ ਵੀ ਪਾਉਣੇ ਨੇ ਜਿਹੜੀਆਂ ਬੰਨੀਆਂ ਨੇ ਇੰਨੀਆਂ।
ਮਾਵਾਂ ਨੂੰ ਤੂੰ ਕਾਹਦੇ ਵਾਸਤੇ? ਉਹ ਜੰਮਿਆ ਤੇਰੀ ਮਾਂ ਨੇ ਉਹ ਤੈਨੂੰ।
ਚੱਲ ਆ ਚੱਲੀਏ, ਹੁਣ ਤਾਂ ਸਰੀਰ ਕਾਇਮ ਆ, ਕਹਿਣੇ ਜਾਗਾ।
ਹਾਂ, ਉਹ ਹੁਣ ਦਾ ਤਾਂ ਅਮਲੀ ਗੱਡੇ ਨਾਲ ਜੋੜਦੇ। ਆਏ ਹਾਏ ਅੰਦੀ
ਆਏ ਹਾਏ ਹਾਏ ਹਾਏ, ਨੱਚਦਾ ਦੰਦ ਦੇਖ ਦੰਦ, ਆਏ ਹਾਏ।
ਉਹ ਦੰਦਾਂ ਦੂੰਦਾ ਬਾਤ ਹੁਣ ਦੰਦ ਦੁੰਦ ਤਾਂ ਇਹਨੇ ਗੱਲ ਵੜ ਗਈ, ਚੱਕ ਨੂੰ ਵੱਟੇ।
ਆ, ਚੀ ਚੀ ਚੀ।
ਹੁਣ ਦਾ ਮੇਰਾ ਵੱਜ ਗਿਆ, ਵੱਜ ਗਿਆ ਨੱਚਾ।
ਚੱਲ ਇਹਦੇ ਨਾ ਵੱਜੀ।
ਏ ਰੋਤੇ ਆਏ ਹਾਏ ਹਾਏ ਹਾਏ।
ਆਏ ਹਾਏ ਲੈ। ਉਹ ਤਾਇਆ, ਉਹ ਬਾਹਲੀ ਚੌੜ ਜੀ ਨਾ ਕਰ, ਖਾ ਕੇ ਹੁਣ ਗੋਲੀ।
ਉਹ ਹਾਂ, ਉਹ ਚੋੜ ਨੂੰ ਹੁਣ ਮਾੜਾ ਜਿਹਾ ਸਰੀਰ ਖੜਿਆ ਕੰਜਰ ਦੇ ਪੁੱਤਾ ਹੈ।
ਸਰੀਰ ਕੀ ਕਹਿੰਦਾ, ਬੱਕਰੀਆਂ ਨੂੰ ਕੱਖ ਪਾਉਣ ਵਾਲੇ ਪਏ ਨੇ, ਭੁੱਖੀਆਂ ਖੜੀਆਂ ਨੇ ਮਾਮਾ ਤਾਂ।
ਓਏ ਪਾ ਦਿੰਨਾ ਕੱਖ ਹੁਣ ਤਾਂ, ਹੁਣ ਤਾਂ ਕੁਛ ਮਰਜ਼ੀ ਕਰਾ ਲਾ ਪਤੀ, ਜਿਹੜਾ ਕੁਛ ਕਹੇਗਾ ਉਹ ਕਰ ਦੂੰਗਾ ਤੇਰਾ।
ਪਹਿਲਾਂ ਉੱਥੇ ਸੁੱਤਾ ਪਿਆ ਰਿਹਾ। ਹਾਂ, ਬਹੁਤ ਠੀਕ ਆ, ਚੱਲ ਬੱਕਰੀਆਂ ਨੂੰ ਕੱਖ ਪਾ ਚੱਲ।
ਹਾਂ, ਉਹ ਮੇਰੇ ਕੱਪੜੇ ਵੀ ਪ੍ਰੈਸ ਪ੍ਰੂਸ ਕਰ ਦੇ, ਤੈਨੂੰ ਸਟਿੰਗ ਪਿਆ ਦੂੰਗਾ। ਇੱਕ ਸਟਿੰਗ ਪਿਆਉਂਗਾ ਪਰ ਦੋ ਨਹੀਂ, ਇੱਕ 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 ਪਿਆਉਂ ਕੱਲੇ ਸਟਿੰਗ ਪਿਆ ਦੂੰ ਬਸ।
ਪਏਗਾ? ਚੱਲ ਠੀਕ ਆ, ਕਰ ਦੂੰ। ਪੈਂਟ ਸ਼ਰਟ ਕਰਨੀ ਹੈ ਜਿਹੜੀ ਨਵੀਂ ਲਿਆਂਦੀ ਹੈ ਕਿ ਕੀ?
ਉਹ ਉਹ ਤੂੰ ਕੋ ਮੇਰਾ ਕੁੜਤਾ ਪਜਾਮਾ ਜਿਹਾ ਹੀ ਕਰਦੇ ਪਜਾਮਾ ਪਠਾਣੀ ਜਿਹਾ ਕਰਦੀ ਆਹ ਚਿੱਟਾ ਜਿਹਾ।
ਉਹ ਚਿੱਟਾ ਆ।
ਹਾਂ, ਜਿਹੜਾ ਤੇਰੀ ਤਾਈ ਨੇ ਸਮਾ ਕੇ ਦਿੱਤਾ ਸੀ। ਤਾਈ ਨੇ ਤਾਂ ਤੜਕੇ ਦੇ ਡੱਕੇ ਨਹੀਂ ਇਕੱਠੇ ਕੀਤੇ ਉਹ ਸਾਰੇ।
ਬਾ ਠੀਕ ਆ, ਚੱਲ ਮੈਂ ਚੱਲਿਆ, ਚੰਗਾ ਹੁਣ ਫਿਰ।
ਤੂੰ ਵਗ ਜਾ, ਮੈਂ ਬਸ ਘਰ ਦਾ ਕਰ ਕੱਪੜੇ ਕਰ।
ਚੰਗਾ।
ਆਲੇ ਬੱਲੇ ਮੇਰੇ ਛਾਲਿਆਂ ਦੀ ਘੜੀ ਜੀ, ਕੀ ਹੋ ਗਿਆ? ਹੈਂ? ਉਹ ਤੂੰ ਹੈ? ਹਾਂ, ਕੀ ਕੀ ਹੋ ਗਿਆ, ਕੀ ਹੋ ਗਿਆ ਹੈ? ਮੇਰਾ ਸਾਲਾ ਦੇ ਕਿਵੇਂ ਦੇਖਦਾ ਕੌਣ ਡਾਉਡਾ ਆ ਇੱਧਰ ਬੱਕੀ ਚ ਬਾਲਟੀ ਕੰਨੀ ਝਾਕੀ ਜਾਂਦਾ। ਤੇ ਸਾਲਿਆਂ ਨੇ ਪਾਣੀ ਵੀ ਨਹੀਂ ਦਿਖਾਇਆ ਜਵਾਕਾਂ ਨੂੰ, ਉਹ ਵੀ ਤਿਹਾਏ ਮਰੀ ਜਾਂਦੇ ਆ। ਆ ਦੇਖ ਲੈ ਲੈ ਦੇਖ ਕਿਵੇਂ ਮੇਰੇ ਸਾਲੇ ਦੀਆਂ ਜਾਨ ਨਿਕਲਦੀ ਹੁੰਦੀ ਆ। ਮੇਰੇ ਸਾਲੇ ਕਾਸੇ ਕਰਮ ਜਰਮਦਾ ਨੇ ਮੁੰਡਾ ਜਿਹਾ ਤਾਂ ਜਮਾਂ ਬੇਕਾਰ ਆ, ਜਮਾਂ ਪਿਓ ਤੇ ਆ, ਜਿਹੋ ਜਿਹਾ ਬਾਪ ਉਹ ਜਿਹਾ ਉਹ ਹੋ ਗਿਆ ਹੈ। ਵੀ ਪਾਣੀ ਧਾਣੀ ਤਾਂ ਦਿਖਾ ਦੇ ਮੇਰੇ ਸਾਲਿਆਂ ਦੇ, ਹੋਰ ਨਹੀਂ ਕੁਛ। ਆ ਜਾ ਤੂੰ ਵੀ ਆ ਜਾ ਮੈਡਮ, ਆ ਜਾ ਅੰਦਰ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੁਣ ਤੂੰ ਕਿੱਥੋਂ ਆਈ ਆ ਤੁਰ ਫਿਰ ਕੇ? ਅੱਛਾ ਅੰਦਰ ਜਾਏਂਗੀ, ਵਗ ਜਾ ਵਗ ਜਾ, ਬੱਲੇ ਵਗ ਜਾ ਅੰਦਰ, ਪਾਉਣਾ ਰੋਟੀਆਂ ਤੈਨੂੰ। ਲੈ ਹੜ ਤੂੰ ਵੀ ਪੀ ਲਾ ਰੇ ਸਾਲੇ ਦੀ ਬਲੈਖਣ ਬਸੀ ਪੀ ਲਾ, ਦੱਬ ਖੜੱਬੀ ਬਣੀ ਪਈ ਆ ਉਹੀ। ਉਹ ਹਲੇ ਤੂੰ ਰੱਜਿਆ ਹੀ ਨਹੀਂ। ਲੈ ਫੜ ਹੋਰ ਝੋਸਲਾ।
ਤੈਨੂੰ ਦਿਖਾਉਣਾ, ਤੈਨੂੰ ਆ ਗਿਆ ਤੇਰੇ ਕੋਲੇ, ਲੈ ਫੜ। ਆ ਮੇਰਾ ਪੁੱਤ, ਸੋਹਣਾ ਪੁੱਤ ਹੈ ਤਾਂ ਮੇਰਾ, ਬੜਾ ਹੀ ਸੋਹਣਾ। ਆ ਵੇ ਹੁਣ ਤੈਨੂੰ ਮੈਂ ਗਾਣਾ ਸੁਣਾਉਂਗਾ। ਗੋਲੀ ਦਾ ਪਾ ਖਾਦਾ ਹੋਇਆ, ਭੁੱਕੀ ਦਾ ਕਾਟ ਖਾ ਲਿਆ, ਗੋਲੀਆਂ ਵੀ ਅੱਜ ਖਾ ਲਿਆ, ਪਤਾ ਹੀ ਨਹੀਂ ਲੱਗਿਆ ਸਾਲੀਆਂ ਕਿੰਨੀਆਂ ਖਾ ਲਿਆ। ਅੱਜ ਤੈਨੂੰ ਤਾਂ ਆ ਕੰਨ ਚੱਕ ਲਾ ਮੜਿਆ, ਤਾਂ ਉਹਨੂੰ ਗਾਣਾ ਸੁਣਾਉ, ਤੈਨੂੰ ਆਵਾਜ਼ ਆਵੇ ਜਿਹੜੀ, ਠੀਕ ਆ? ਆ ਸੁਣਨਾ ਨਹੀਂ? ਸੁਣਾ ਨਾ, ਸੁਣਾ ਨਾ, ਸੁਣਾ। ਦੋਨੇ ਕੰਨ ਚੱਕ ਲੈ, ਦੋਨੇ ਚੱਕ ਲੈ। ਲੈ ਹੁਣ ਤੈਨੂੰ ਗਾਣਾ ਸੁਣਾ ਮੇਰਾ ਚਮਕੀਲੇ ਦਾ, ਚਮਕੀਲੇ ਦਾ ਸੁਣਾ। ਬੁੱਢੜਾ ਨਾ ਜਾਣੀ ਪੱਟ ਦੂੰ ਜਗਾਠ ਨੀ, ਉਹ ਬੱਤੀਆਂ ਪਿੰਡਾਂ ਦੇ ਵਿੱਚ ਮੇਰੀ ਆਸ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਜਗਾਠ ਨੀ। ਉਹ ਦੇਖ ਕੇ ਬੁੜੇ ਨੂੰ ਤੈਨੂੰ ਆਉਣ ਤਾਉਣੀਆਂ, ਖਾਧੀਆਂ ਖਰਾਕਾਂ ਹੁਣ ਕੰਮ ਆਉਣੀਆਂ। ਉਹ ਦੇਖ ਕੇ ਬੁੜੇ ਨੂੰ ਤੈਨੂੰ ਆਉਣ ਤਾਉਣੀਆਂ, ਖਾਧੀਆਂ ਖਰਾਕਾਂ ਹੁਣ ਕੰਮ ਆਉਣੀਆਂ। ਨੀ ਬਿਜਲੀ ਦੇ ਖੰਭੇ ਵਾਂਗੂ ਬੁੱਢਾ ਮਾਰੇ ਛਾਟ ਨੀ, ਓਏ ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ। ਲੈ ਉਹ ਡੱਕੇ ਚੱਕ ਦਈਏ, ਇਹ ਸਾਲੇ ਉਹ ਮੁੰਡਾ ਜਾ ਕੇ ਆਖੂਗਾ ਡੱਕੇ ਵੀ ਨਹੀਂ ਚੱਕੇ, ਇੱਥੇ ਗਵੱਈਆ ਬਣ ਗਿਆ। ਹਾਂ ਉਹ ਮੇ ਪਰਾਂ ਨਿਕਲ ਹੁਣ, ਬੁੱਕਲ ਚ ਬੜੀ ਜਾਨੀ ਆ। ਪਰਾਂ ਹੋ, ਖੰਘ ਹੋਈ ਪਿਆ, ਤੈਨੂੰ ਦਵਾਈ ਦਵਾਈ ਦਵਾਂਗੇ ਪਤਾ। ਪਰਾਂ ਖੜ ਹੋ ਕੇ ਹੁਣ। ਮੇਰੇ ਸਾਲਿਆਂ ਨੇ ਪਾਣੀ ਧਾਣੀ ਵੀ ਨਹੀਂ ਲਾਇਆ, ਖੋਲੜੀ ਬਣਾਤੀ ਵੀ ਪਾਣੀ ਤਾਂ ਲਾ ਦੋ ਮੇਰੇ ਸਾਲਿਓ ਤੁਸੀਂ, ਜਾਵਾਂ ਨਹੀਂ ਪਾਣੀ ਧਾਣੀ ਲਾਇਆ ਹੀ ਲਾ ਦੇ। ਇਹਨਾਂ ਨੇ ਕਿਹੜਾ ਪੀਤਾ ਮੇਰੇ ਸਾਲੀਆਂ ਦੀਆਂ ਨੇ, ਵੀ ਪਾਣੀ ਧਾਣੀ ਤਾਂ ਲਾ ਦੋ ਮਾੜਾ ਮੋਟਾ। ਜਰਾਂ ਨੇ ਪਾਣੀ ਲਾਇਆ ਨਾ ਧਾਣੀ ਵੀ ਤੇ ਪਾਣਾ ਧਾਣਾ ਤਾਂ ਲਾ ਦੋ, ਹੋਰ ਨਹੀਂ ਕੁਛ ਕਰ ਸਕਦੇ ਤੁਸੀਂ। ਨਾ ਉਹ ਹਾਲ ਤੱਕ ਆਈ ਆ ਗਈ ਨਿਕਲੀ ਹੋਈ ਰਕਾਨ ਉਹਦੀ ਮਾਂ, ਉਹ ਵੀ ਨਹੀਂ ਆ ਕੇ ਬੜੀ। ਨਾ ਮੇਰੇ ਸਾਲੇ ਦਾ ਉਹਦਾ ਕੋਈ ਫੋਨ ਆਇਆਗਾ ਵੀ ਤੂੰ ਫੋਨ ਤਾਂ ਕਰ ਦੇ। ਪਤਾ ਨਹੀਂ ਫੋਨ ਕਰੂਗੀ, ਪਤਾ ਨਹੀਂ ਨਹੀਂ। ਮੈਨੂੰ ਲੱਗਦਾ ਕਾਹਨੂੰ ਕਰਦੀ ਆ, ਜੇ ਪੈਸਾ ਲੈਣਾ ਹੋਵੇ ਫੇਰ ਫੋਨ ਕਰੂਗੀ, ਨਹੀਂ ਨਹੀਂ ਕਰਦੀ ਉਹ। ਕਾਹਦਾ ਫੋਨ ਕਰਨਾ ਉਹਨੇ, ਆਪ ਹੀ ਲਾਉਣਾ ਪਊ ਮੈਨੂੰ ਲੱਗਦਾ ਫੋਨ। ਕੋਈ ਨਾ ਲੈ ਲੈਣ ਦੇ ਬਦਲੇ ਉਹਨੂੰ ਵੀ ਜਿੰਨੇ ਲੈਂਦੀ ਆ, ਕਰਨ ਦੇ ਜਿਹੜੀਆਂ ਮਨ ਖਾਦੀਆਂ ਕਰਦੀ ਆ, ਕਰੂੰ ਬਾਤ ਉਹਨੂੰ ਵੀ। ਹਾਂ ਦੇਖਾਂ ਉਹ ਮੁੰਡੇ ਜਿਹੇ ਨੇ ਪਤਾ ਨਹੀਂ ਕੁੜਤਾ ਪਜਾਮਾ ਜਾਂ ਪ੍ਰੈਸ ਕੀਤਾ ਹੋਊ, ਪਤਾ ਨਹੀਂ ਨਹੀਂ। ਜਾਊਂਗਾ ਕੱਲ੍ਹ ਨੂੰ, ਗੋਲੀਆਂ ਵੀ ਲੈ ਕੇ ਆਉਣੀਆਂ ਨੇ। ਆ ਬਹਿ ਜਾ ਇੱਥੇ ਦੋ ਮਿੰਟ ਉੱਪਰ। ਨਾਲੇ ਤਾਂ ਕੱਲ੍ਹ ਨੂੰ ਆਪਾਂ ਜਾਣਾ ਕ- ਗੋਲੀਆਂ ਲੈਣ, ਟਾਈਮ ਹੋਇਆ ਵਾ ਆਪਣਾ ਗੋਲੀਆਂ ਦਾ। ਤੇ ਇੱਕ ਲੈਣੇ ਆ ਜਾਂ ਸੰਗੇਚਰ ਕਿਸੇ ਨੂੰ ਪੁੱਛਦੇ ਆ, ਜੇ ਅੱਜ ਮਿਲ ਗਏ ਤਾਂ ਠੀਕ ਆ, ਨਹੀਂ ਰਾਤ ਕੱਢਣੀ ਬਹੁਤ ਔਖੀ ਹੋ ਜਾਣੀ ਆ। ਤੇ ਇੱਕ ਰਹਿ ਗਿਆ ਆਪਣਾ ਕੁੜਤਾ ਪਜਾਮਾ, ਪਤਾ ਨਹੀਂ ਭਤੀਜ ਨੇ ਪ੍ਰੈਸ ਕੀਤਾ ਹੋਊ, ਪਤਾ ਨਹੀਂ ਨਹੀਂ। ਉਹ ਵੀ ਗੱਲਾਂ ਵਾਲਾ ਗਾ, ਅੰਦਰ ਤਾਂ ਵਗ ਗਿਆ ਸੀ, ਪਤਾ ਨਹੀਂ ਕੀਤਾ ਪਤਾ ਨਹੀਂ ਨਹੀਂ। ਇੱਕ ਮੇਰਾ ਅੱਜ ਗੋਡੇ ਬਹੁਤ ਦੁਖੀ ਜਾਂਦੇ ਨੇ ਹੁਣ, ਮੇਰਾ ਹੰਭ ਗਿਆ ਸਰੀਰ। ਇੱਕ ਅੱਧੀ ਗੋਲੀ ਜਿਹੀ ਹੋਰ ਖਾਈਏ। ਮੇਰੇ ਸਾਲਿਆਂ ਨੇ ਹਵਾ ਤੇ ਡੱਕਿਆ ਨਹੀਂ, ਆ ਪਾਣੀ ਜਾ ਲਾਤਾ, ਹੰਭ ਗਿਆ ਸਰੀਰ। ਹੁਣ ਗੋਲੀ ਦਾ ਆਪਾਂ ਦੇਖਦੇ ਹਾਂ, ਕਦੀ ਆ ਗੋਲੀ ਦਾ ਆਪਾਂ ਖਾ ਲਈ, ਕਿਸੇ ਤੋਂ ਮੰਗ ਕੇ ਲਿਆਉਣਾ, ਨਹੀਂ ਸੰਗੇਚਰ ਮਿਲ ਗਿਆ ਸੰਗੇਚਰ ਖਾ ਲਾਂਗੇ ਕਿਸੇ ਤੋਂ ਲਿਆ ਕੇ। ਉਹ ਚੱਲ ਤੂੰ ਤਾਂ ਪਰਾਂ ਹੋ ਜਾ, ਪਹਿਲਾਂ ਹੀ ਸਾਲਾ ਸਰੀਰ ਔਖਾ ਹੋ ਗਿਆ, ਆ ਡੱਕਿਆਂ ਨੇ ਤਪਾ ਲਿਆ। ਦੇਖਦਾ ਭਰਾਵਾ ਨੇ ਕੁੜਤਾ ਪਜਾਮਾ ਪ੍ਰੈਸ ਕੀਤਾ ਕਿ ਨਹੀਂ, ਨਾਲੇ ਕੱਲ ਨੂੰ ਕਾਰਡ ਜਾ ਲੈ ਕੇ ਜਾਊਂਗਾ।